ਸੰਧਾਰਾ ਦੇ ਕੇ ਆਵਾਂ ਉਹਨੂੰ ਹੈ। ਜਦੋਂ ਦਾ ਆਇਆ ਮੇਰੀ ਤੇ ਭੂਈ ਅੱਡੀ ਨਹੀਂ ਲੱਗਣ ਦੀ। ਮੈਂ ਕਿਹਾ ਗੁਆਂਢਣ ਨੂੰ ਦੇ ਕੇ ਤੇ ਆਵਾਂ, ਨਾਲੇ ਪੁੱਛਾਂ ਉਹਦਾ ਆਇਆ ਕਿ ਨਹੀਂ ਆਇਆ। ਪੁੱਛ ਕੇ ਆਵਾਂ ਉਹਨੂੰ ਦੇ ਤੇ ਦੇ ਕੇ ਕਿ ਨਹੀਂ ਦੇ ਕੇ। ਨੀ ਭੈਣ, ਘਰੇ ਹੀ ਆ? ਪੰਮੋ, ਪੰਮੋ, ਘਰ ਹੀ ਆ? ਕਿੱਥੇ ਵੜੀ ਆ?
ਕੌਣ ਆਵਾਜ਼ਾਂ ਦੇਈ ਜਾਂਦਾ? ਆ ਜਾ, ਆ ਜਾ, ਘਰੇ ਹੀ ਆ।
ਆ ਜਾ, ਕਿੱਥੇ ਵੜੀ? ਨੀ ਆਵਾਜ਼ਾਂ ਦਿੱਤੀਆਂ, ਕਿੱਥੇ ਵੜੀ ਆ?
ਕੁਛ ਮੈਂ ਅੰਦਰ ਵੇਖਣ ਦਈ, ਹੁਣੇ ਨਹਾ ਨੂੰ ਕੇ ਆਈ ਹਾਂ ਤੇ ਮੈਂ ਕਿਹਾ ਚੱਲ।
ਆ ਵੇ ਭੈਣਾ, ਮੇਰੇ ਵੀਰ ਸੰਧਾਰਾ ਦੇ ਕੇ ਗਿਆ ਸੀ। ਮੇਰੀ ਤੇ ਭੂਈ ਅੱਡੀ ਨਹੀਂ ਸੀ ਲੱਗਣ ਡਈ। ਮੈਂ ਕਿਹਾ ਮੈਂ ਸਾਰੇ ਵੰਡ ਲਿਆ ਤੇ ਮੈਂ ਤੇਰਾ ਹੀ ਘਰ ਰਹਿ ਗਿਆ ਸੀਗਾ ਤੇ ਮੈਂ ਕਿਹਾ ਇਹਨੂੰ ਵੀ ਦੇ ਕੇ ਆਵਾਂ।
ਅੱਛਾ ਅੱਛਾ, ਤੇਰਾ ਹੀ।
ਤੇਰਾ ਨਹੀਂ ਆਇਆ ਸੰਧਾਰਾ?
ਆਹੋ, ਮੈਂ ਤੇ ਨਾ, ਮੈਂ ਹਜੇ ਡੀਕਣ ਦਈ ਆ ਕਿ ਜੇ ਆਏ ਨਹੀਂ ਕਿ ਆਉਣਗੇ। ਚੱਲ ਮਾੜਾ ਮੋਟਾ ਤਾਂ ਵਾਧਾ ਘਾਟਾ ਹੋ ਹੀ ਜਾਂਦਾ ਟਾਈਮ, ਅੱਗੇ ਥੋੜਾ ਜਿਹਾ ਤਾਂ ਸੌਣ ਚ ਦੇ ਜਾਂਦੇ, ਹੁਣ ਤੇ ਖਤਮ ਹੋਣਾ।
ਉਹ ਤੇਰੇ ਆਉਂ- ਆਉਂਦੇ ਵੀ ਘੱਟ ਹੀ ਆ। ਮੇਰੇ ਬਹੁਤ ਕਰਦੇ ਮੇਰਾ, ਮੇਰੇ ਤੇ ਝੱਟ ਹੀ ਆ ਜਾਂਦਾ। ਮੇਰੇ ਤੇ ਭਰਾ ਵੀ ਕਿਤੇ ਮੇਰਾ ਇੰਨਾ ਕਰਦੇ, ਮੇਰੀ ਤੇ ਮਾਂ ਵੀ ਮੇਰਾ ਬੜਾ ਕਰਦੀ ਹੈ ਤੇ ਤੇਰਾ ਆਈ ਵਾਰੀ ਲੇਟ ਆਉਂਦਾ, ਕਈ ਵਾਰੀ ਤੇ ਤੇਰਾ ਆਉਂਦਾ ਹੀ ਨਹੀਂਗਾ।
ਨਹੀਂ, ਆਈ ਵਾਰੀ ਆਉਂਦਾ। ਪਿਛਲੀ ਵਾਰ ਮੈਂ ਤੁਹਾਡੇ ਘਰ ਦੇ ਕੇ ਨਹੀਂ ਆਈ, ਆਏ ਥੋੜੇ ਜਿਹੇ ਲੇਟ ਸੀ ਤੇ ਤੁਹਾਡੇ ਥੋੜੇ ਜਿਹੇ ਪਹਿਲਾਂ ਆ ਜਾਂਦੇ ਚੜ੍ਹਦੇ ਸਾਉਣ ਤੇ।
ਅੱਛਾ, ਚੇਤਾ ਚੁੱਤਾ ਜਾਣੀ ਨਾ ਫਿਰ ਲੇਟ ਆਉਂਦਾ, ਚੇਤਾ ਚੁੱਤਾ ਜਿਹਾ ਨਹੀਂ ਰਹਿੰਦਾ ਗਾ।
ਹਾਂ, ਨਹੀਂ ਨਹੀਂ, ਆਉਂਦੀ ਹੁੰਦੀ ਮੇਰੀ ਚਾਚੀ। ਆਉਣਗੇ, ਠੀਕ ਹੈ ਜੇ ਆਉਣਗੇ। ਅਜੇ ਤੇ ਕਿਹੜਾ ਸਾਰਾ ਸਾਉਣ ਚਲਾ ਗਿਆ ਵਾ, ਇੱਥੇ ਵਿਆਹ ਬਾਅਦ ਆ ਜਾਂਦੇ ਹੁੰਦੇ ਕਿ ਨਾ ਪਛਾੜੀ ਜਿਹੀ ਆ ਜਾਂਦੇ, ਤੈਨੂੰ ਪਤਾ ਤਾਂ ਜੀਰੀ ਦਾ ਟਾਈਮ, ਝੋਨੇ ਝਾਨੇ ਦਾ ਟਾਈਮ ਆ।
ਆ ਜਾ, ਮੈਂ ਝੂਠ ਮਾਰੀ ਜਾਨੀ ਆ। ਚਾਚੇ ਤਾਇਆਂ ਦੇ ਪੁੱਤ ਕਿੱਥੇ ਬਣਦੇ? ਚਾਚੀਆਂ ਤਾਈਆਂ ਵੀ ਬਣੀਆਂ, ਚਾਚੇ ਤਾਏ ਵੀ ਕਦੀ ਬਣੇ ਕਿਸੇ ਦੇ?
ਨਹੀਂ, ਤੁਹਾਡੇ ਸਾਹਮਣੇ ਪਿਛਲੀ ਵਾਰ ਕਿੱਡਾ ਵਧੀਆ ਦੇ ਕੇ ਤੁਹਾਡੇ ਘਰ ਦੇ ਕੇ ਆਈ ਹਾਂ। ਹਰ ਵਾਰੀ ਦੇ ਕੇ ਜਾਂਦੇ ਆ, ਮੈਂ ਕਿਉਂ ਕਹਿਣ।
ਲੈ ਉਹਦਾ ਕੀ ਫਾਇਦਾ ਜਦੋਂ ਸਾਰਾ ਸਾਉਣ ਖਤਮ ਹੋ ਜਾਣਾ ਤੇ ਉਹਦੇ ਸੰਧਾਰੇ ਦਾ ਕੀ ਫਾਇਦਾ? ਕੋਈ ਫਾਇਦਾ ਤਾਂ ਹੁੰਦਾ ਜਦ ਚੜੇ ਸਾਉਣੀ ਸੰਧਾਰਾ ਆ ਜੇ ਤੇ ਆਖੇ ਭਾਈ ਸਾਰਾ ਆ ਗਿਆ ਵਾ।
ਤੇ ਅੱਗੇ ਤੇ ਚੜੇ ਆ ਜਾਂਦਾ ਸੀ ਦੀਦੀ, ਐਤਕੀ ਥੋੜਾ ਜਿਹਾ ਲੇਟ ਹੋ ਗਿਆ ਵਾ। ਡੀਕ ਮੈਂ ਵੀ ਅੱਗੇ ਡੀਕ ਕਰਨ ਦਈ ਆ, ਸੋਚਣ ਦਈ ਆ।
ਅੱਛਾ, ਚੱਲ ਮੇਰਾ ਭਾਂਡਾ ਵਿਹਲਾ ਕਰਕੇ ਦੇ ਦੇ, ਮੈਂ ਜਾਣਾ, ਉਹਦੇ ਪਾਪਾ ਨੇ ਘਰੇ ਰੋਟੀ ਖਾਣੀ ਹੈ ਤੇ ਮੈਂ ਕਿਹਾ ਮੈਂ ਪਹਿਲਾਂ ਫੜਾ ਹੀ ਆਵਾਂ।
ਅੱਛਾ, ਤੇ ਮੈਂ ਪਾਣੀ ਲਿਆ ਕੇ ਦਵਾਂ ਤੁਹਾਨੂੰ?
ਵੇਖ ਲੈ ਮਰਜ਼ੀ ਤੇਰੀ, ਜੇ ਘੁੱਟ ਪਿਆਉਣੇ ਤੇ ਪਿਆ ਦੇ।
ਪਾਣੀ ਪਿਆ ਨਹੀਂ ਜੇ ਚਾਹ ਵੀ ਪੀਣੀ ਚ ਕਿਹੜੀ ਗੱਲ ਹੈ, ਚਾਹ ਵੀ ਬਣਾ ਲੈਂਦੇ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਚਾਹ ਨਹੀਂ ਪੀਣੀ, ਪਾਣੀ ਘੁੱਟ ਪਿਆ ਦੇ।
ਅੱਛਾ, ਚੱਲ ਕੋਈ ਨਹੀਂ ਨਾ, ਮੈਂ ਤਾਂ ਹੁਣੇ ਲੈ ਕੇ ਆ ਗਈ।
ਮਾਰਦੀ ਫਿਰਦੀ ਝੂਠ, ਕਦੀ ਨਹੀਂ ਇਹਦਾ ਸੰਧਾਰਾ ਆਇਆ। ਪਤਾ ਨਹੀਂ ਕੋਲ ਵੀ ਪੈਸੇ ਪੂਸੇ ਪਾ ਕੇ ਤੇ ਵੰਡ ਦਿੰਦੀ। ਮੈਂ ਤਾਂ ਕੋਈ ਕਦੀ ਘਰੇ ਤੇ ਆਇਆ ਵੇਖਿਆ ਨਹੀਂਗਾ। ਬੂਹੇ ਨਾ ਬੂਹਾ, ਉਸੇ ਵੇਲੇ ਪਤਾ ਲੱਗ ਜਾਂਦਾ ਜਦੋਂ ਇਹਨਾਂ ਘਰੇ ਕੋਈ ਪ੍ਰਾਹੁਣਾ ਆਵੇ। ਐਵੇਂ ਝੂਠ ਹੀ ਮਾਰਦੀ, ਪਰ ਕੀ ਕਰੇ ਵਿਚਾਰੀ, ਕੁਛ ਨਹੀਂ ਕਰਨਾ ਕੀ ਆ।
ਕੀ ਕਰੀ ਜਾਂਦੇ? ਅੱਛਾ, ਮੈਂ ਸੋਚਣ ਜੇ ਲੱਗ ਪਈ ਤੇ ਉਹਨਾਂ ਦਾ ਵੀ ਅੱਗੇ ਆ ਜਾਂਦਾ ਯਾਰ ਕਿ ਦੀਦੀ ਦਾ ਵੀ ਮੈਨੂੰ ਲੱਗਦਾ ਉਹ ਲਾਗੇ ਉਹ ਆਪਣੀ ਜਿਹੜੀ ਗੁਆਂਢਣ ਆਉਂਦੀ ਹੁੰਦੀ ਉਹਦਾ ਵੀ ਲੇਟ ਆ। ਅੱਗੇ ਉਹਦਾ ਵੀ ਚੜ੍ਹਦੇ ਸਿਆਉਣ ਦੇ ਜਾਂਦੇ। ਮੈਂ ਅੱਗੇ ਆਖਿਆ ਨੀ ਤੁਹਾਡਾ ਵੀ ਅੱਗੇ ਵੇਖ ਹੀ ਆ।
ਹਾਂ, ਤੁਹਾਡੇ ਘਰੇ ਦੇ ਕੇ ਨਹੀਂ ਗਈ?
ਨਹੀਂ, ਹਜੇ ਨਹੀਂ ਦੇ ਕੇ ਗਏ।
ਅੱਜ ਆ ਭੈਣਾ, ਉਹਦਾ ਤਾਂ ਸੰਧਾਰਾ ਮੇਰੇ ਨਾਲ ਇਕੱਠਾ ਹੀ ਆਇਆ ਵਾ।
ਚੱਲ ਫਿਰ ਆ ਜੂਗੀ ਉਹ ਵੀ ਆਉਂਦੀ ਹੋਊ।
ਮੇਰੇ ਘਰ ਤੇ ਦੇ ਗਈ ਆ।
ਅੱਛਾ, ਫਿਰ ਆ ਜਾਊ ਅੱਗੇ ਪਿੱਛੇ ਉਹ ਵੀ। ਹੁਣ ਦੂਜੇ ਕੇ ਘਰ ਗਈ ਹੋਊਗੀ, ਤੈਨੂੰ ਪਤਾ ਫਿਰ ਟਾਈਮ ਤੇ ਲੱਗ ਹੀ ਜਾਂਦਾ ਬੜਾ, ਕਿੰਨੇ ਦੇ ਘਰ ਹੁੰਦੇ ਆ।
ਅੱਛਾ ਅੱਛਾ, ਮੇਰੇ ਘਰ ਤੇ ਝੱਟ ਹੀ ਦੇ ਗਈ ਸੀ, ਪਹਿਲਾਂ ਹੀ ਦੇ ਗਈ ਸੀ। ਇਹ ਆਂਦੀ ਦੀਦੀ ਆਲੋ ਸੰਧਾਰਾ ਆਇਆ ਵਾ, ਤੇ ਨਾਲੇ ਉਹ ਮੈਂ ਉਧਰ ਦੇਣ ਚੱਲੀ, ਉਹਨੇ ਨੂੰ ਉਹ ਮੈਨੂੰ ਟੱਕਰ ਗਈ। ਮੈਂ ਉਹਨੂੰ ਆਪਣੇ ਵਾਲਾ ਫੜਾਤਾ, ਉਹਨੇ ਮੈਨੂੰ ਸੰਧਾਰਾ ਆਪਣੇ ਵਾਲਾ ਫੜਾਤਾ।
ਚੱਲ ਉਹ ਵਧੀਆ ਹੋ ਗਿਆ ਤੇ ਮੇਰੇ ਨਾਲ ਫਿਰ ਕੀ ਤਾਂ ਨਾਮ ਹੀ ਦੇ ਕੇ ਜਾਣਾ, ਉਹ ਥੋੜੇ ਜਿਹੇ ਗੁੱਸੇ ਸੀ ਪਿਛਲੀ ਵਾਰ ਤੋਂ।
ਹਾਂ, ਕਿਉਂ, ਕਿਹੜੀ ਗੱਲ ਗੁੱਸੇ?
ਉਹ ਨਾ ਬਿਸਕੁਟ ਹੀ ਉਹਦੇ ਥੋੜੇ ਜਿਹੇ ਤੇ ਉਹ ਸਲਾਬੇ ਜਿਹੇ ਲੱਗੇ ਮੈਨੂੰ।
ਅੱਛਾ।
ਹਾਂ, ਤੇ ਮੈਂ ਵੈਸੇ ਕਹਿ ਬੈਠੀ ਕਿਹੜੀ ਉੱਥੇ।
ਤੇ ਫਿਰ ਇਹੋ ਗੱਲ ਤੇ ਮੈਂ ਤੈਨੂੰ ਕਹਿੰਨੀ ਆ ਵੀ ਭਰਾ ਆਪਣੇ ਹੀ ਹੁੰਦੇ ਆ, ਆਪਣੇ ਹੋਣਗੇ, ਕੋਈ ਲੀੜਾ ਲੱਤਾ ਲਿਆਊ, ਕੋਈ ਚੀਜ਼ ਲਿਆਊ, ਸੋਹਣੇ ਲੱਗੀਦਾ। ਬਗਾਨਿਆਂ ਨੇ ਤੇ ਗਲੋਂ ਗਲਾਵਾਂ ਹੀ ਲਾਉਣਾ ਹੁੰਦਾ ਈ।
ਨਹੀਂ, ਮੈਂ ਕਿਉਂ ਕਵਾਂ, ਵਾਧੂ ਕਰਦੇ ਆ ਐ ਭਾਵੇਂ ਬਗਾਨੇ ਵਾਧੂ ਕਰਦੇ ਆਉਣਗੇ ਆ, ਏਡੀ ਗੱਲ ਤੇ ਨਹੀਂ, ਕੋਈ ਕੰਮ ਕੁਮ ਪੈ ਗਿਆ ਹੋਵੇ ਤੇ ਉਹ ਵੱਖਰੀ ਗੱਲ ਵਾ।
ਇਹ ਤੇ ਪੰਮੋ ਐਵੇਂ ਮਨ ਨੂੰ ਹੌਸਲਾ ਤੇ ਦਿਲਾਸਾ ਦੇਣ ਵਾਲੀ ਗੱਲ ਹੀ, ਹੋਰ ਤੇ ਕੁਛ ਨਹੀਂ ਹੈਗਾ। ਇਹ ਤਾਂ ਤੂੰ ਝੂਠਾ ਸੱਚਾ ਜਿਹਾ ਆਪਣੇ ਮਨ ਨੂੰ ਹੌਸਲਾ ਹੀ ਦਿੰਦੀ ਰਹਿੰਦੀ। ਅੱਗੇ ਤੇਰੀ ਮਰਜ਼ੀ, ਮੈਂ ਕੀ ਕਰਨਾ, ਮੇਰਾ ਤੇ ਫਰਜ਼ ਸੀ, ਮੇਰਾ ਆਇਆ ਸੰਧਾਰਾ ਤੇ ਮੈਂ ਦੇ ਆਵਾਂ।
ਚੱਲ ਤੂੰ ਹੋਰ ਸੁਣਾ, ਨਿਆਣਿਆਂ ਦਾ ਕੀ ਹਾਲ ਚਾਲ ਈ?
ਨਿਆਣੇ ਠੀਕ ਆ, ਸਕੂਲ ਗਏ।
ਗਏ ਸਕੂਲ?
ਹਾਂ।
ਅੱਜ ਉਹ ਸਕੂਲ ਚੱਲ ਜਾਂਦੇ ਐ ਵੇਲਾ ਭਾਂ ਭਾਂ ਕਰਨਾ ਪੈਂਦਾ, ਜੀ ਨਹੀਂ ਲੱਗਦਾ।
ਤੇ ਸਤਾਉਂਦੇ ਹੀ ਬੜਾ ਹੀ, ਚੰਗਾ ਸਗੋਂ ਦੋ ਘੜੀਆਂ ਪੜਨ ਚੱਲ ਜਾਂਦੇ ਆ।
ਸਤਾਉਂਦੇ ਤੇ ਹੈਗਾ ਵਾ। ਹਾਂ, ਇਹ ਤੇ ਹੈਗਾ ਹੀ ਆ, ਪਰ ਇੰਨਾ ਵਾ ਵੀ ਚਲੋ ਓਦਾਂ ਪਤਾ ਨਹੀਂ ਲੱਗਦਾ ਦਿਨ ਕਿੱਥੇ ਲੰਘ ਗਿਆ, ਏਦਾਂ ਵਿਹਲੇ ਹੋ ਗਏ ਤੇ ਬੈਠੇ ਰਹੇ ਤੇ ਡਾਵਾਂ ਡੋਲ।
ਹਾਂ। ਦਿਨਾਂ ਦਾ ਤਾਂ ਫਰਕ ਹੀ ਬੜਾ ਪੈ ਗਿਆ ਹੁਣ, ਹੁਣ ਬੜਾ ਦਿਨਾਂ ਦਾ ਫਰਕ ਪੈ ਗਿਆ।
ਕੋਈ ਨਾ, ਮੈਂ ਤਾਂ ਅੱਗੇ ਵੀ ਅੱਠ ਨੌ ਵਜੇ ਤਾਂ ਬਾਰਾਂ ਵੱਜ ਗਏ, ਮੈਂ ਵੇਖਣ ਡਈ ਅੱਗੇ। ਤੇ ਕੌਣ ਕੌਣ ਆਏ ਫਿਰ ਤੇਰਾ ਸੰਧਾਰਾ ਦੇ ਕੇ?
ਮੇਰੇ ਤੇ ਬਥੇਰੇ ਜਾਣੇ ਆਏ, ਮੇਰੀ ਮੰਮੀ ਆਈ, ਡੈਡੀ ਆਇਆ, ਭਰਾ ਆਇਆ, ਚਾਚਾ ਆਇਆ, ਤਾਇਆ ਆਇਆ, ਉਹਨਾਂ ਦੇ ਗਾਂ ਪੁੱਤ ਆਏ, ਤਾਈ ਆਈ, ਸਾਰੇ ਆਏ।
ਹਾਏ, ਨਹੀਂ ਇੰਨੀ ਇੱਕ ਟਰੱਕ ਤੇ ਕਾਈ ਕਿਹੜੀ?
ਆਹ ਵੜ ਕੇ ਇੱਕ ਗੱਡੀ, ਤੈਨੂੰ ਨੀ ਪਤਾ ਤਿੰਨ ਗੱਡੀਆਂ ਮੇਰੇ, ਸਾਡੇ ਕੋਲ ਵੀ ਗੱਡੀ, ਮੇਰੇ ਤਾਏ ਹੋਰਾਂ ਕੋਲ ਵੀ ਗੱਡੀ, ਮੇਰੇ ਚਾਚੇ ਹੋਰਾਂ ਕੋਲ ਵੀ ਗੱਡੀ, ਤਿੰਨ ਗੱਡੀਆਂ ਤਾਂ ਸਾਡੀਆਂ ਘਰ ਦੀਆਂ ਹੀ ਨੇ।
ਅੱਛਾ ਅੱਛਾ।
ਹਾਂ,
ਤੇ
ਸਾਰੇ ਜਾਣੇ ਆਏ, ਤਿੰਨ ਗੱਡੀਆਂ ਤਾਂ ਸਾਡੇ ਘਰ ਦੀਆਂ ਹੀ ਨੇ।
ਹਮ, ਚਲੋ ਕੋਈ ਨਹੀਂ, ਮੇਰਾ ਤੇ ਵੀਰ ਆਉਂਦਾ ਹੁੰਦਾ ਵਾ, ਕੱਲਾ ਆ ਜਾਊਗਾ, ਅੱਗੇ ਕਈ ਨਾ ਚਾਚੀ ਆ ਜਾਂਦੀ ਹੈ ਜਾਂ ਵੀਰ ਨੂੰ ਪੜਾ ਦਿੰਦੀ ਹੈ।
ਉਹ ਤਾਂ ਚਾਚੀ ਤੇਰੀ ਵਾਹਵਾ ਵਰਤਦੀ ਵਰਤਦੀ।
ਹਾਂ, ਨਹੀਂ।
ਪਿਛਲੀ ਵਾਰੀ ਤੇ ਵੇ ਸਾਡੇ ਨੇ ਮਠਿਆਈ ਮਠਿਆਈ ਲਿਆਂਦੀ, ਕਿਤੇ ਤੂੰ ਖਾਧੀ ਸੀ ਪਿਛਲੀ ਵਾਰੀ ਵੀ? ਦੇਸੀ ਘਿਓ ਚ ਘਰ ਬਾ ਹਲਵਾ ਘਰੇ ਹਲਵਾਈ ਬਾ ਕੇ ਤੇ ਘਰੇ ਤਿਆਰ ਕਰਦੇ, ਦੇਸੀ ਘਿਓ ਦੀਆਂ ਬਣਾਉਂਦੇ ਆ, ਚ ਪਾਏ ਐ ਖੁਰਦੇ ਜਾਂਦੇ ਦੇਸੀ ਘਿਓ ਦੇ।
ਆਉ ਨਹੀਂ ਆਊਗਾ, ਮੇਰੇ ਵੀ ਪਿਛਲੇ ਨਾਲ ਤੇ ਬਦ ਸਵਾਦ ਸੀ ਤੇ ਮੈਂ ਦੇ ਕੇ ਨਹੀਂ ਆਈ।
ਉਹ ਤੇ ਗੁੱਸਾ ਨਾ ਕਰੀ, ਤੇਰੇ ਬਿਸਕੁਟ ਤੇ ਐ ਹੀ ਜਿਵੇਂ ਦੁਕਾਨ ਤੋਂ ਲਿਆਂਦੇ ਹੁੰਦੇ, ਬਰਫੀ ਵੀ ਉਤਰੀ ਦੇ ਵਿੱਚੋਂ ਹੋਂਕ ਜਿਹਾ ਆਵੇ, ਤੇ ਬਿਸਕੁਟ ਵੀ ਕਿਸੇ ਕੰਮ ਦੇ ਨਹੀਂ ਸੀਗੇ। ਫਰਜ਼ ਜਿਹਾ ਪੂਰਾ ਕਰ ਜਾਂਦੇ ਆ, ਹੋਰ ਗੱਲ ਕੋਈ ਨਹੀਂ ਹੈਗੀ ਕੋਈ। ਐਡਾ ਨੀ ਕੋਈ ਵਧੀਆ ਵਧੀਆ ਜਿਹਾ ਦੇ ਕੇ ਜਾਂਦੇ ਹੈਗੇ। ਜੇ ਦੇਣਾ ਹੀ ਹੁੰਦਾ ਵਾ ਸਾਮ ਚੱਜ ਦੀ ਚੀਜ਼ ਬਣਾਵੇ, ਇੱਕ ਜਿੱਥੇ ਚਾਰ ਦੇਣੀਆਂ ਤੇ ਤਿੰਨ ਦੇ ਦੇਵੇ ਬੰਦਾ।
ਤੇ ਮੈਂ ਚਾਹ ਨਾ ਬਣਾਵਾਂ ਘੁੱਟ ਕੁ?
ਨਹੀਂ, ਚਾਹ ਨਹੀਂ ਮੈਂ ਪੀਣੀ, ਗਰਮੀ ਬੜੀ ਆ।
ਚਾਹ ਫਿਰ ਆ ਜਾ ਉੱਥੇ ਅੰਦਰ ਪੱਖੇ ਥੱਲੇ ਪਈ ਹੈ। ਆ ਜਾ ਘੜੀ ਬਹਿ, ਆ ਜਾ ਉੱਥੇ ਬਹਿ ਜਾਂਦੇ ਆ ਅੰਦਰ।
ਮੈਂ ਤੇ ਆਖਿਆ ਇੱਥੇ ਹੀ ਮਾਰੇਗੀ ਗਰਮੀ ਚ ਅੱਜ।
ਇੱਥੇ ਬਹਿ
ਮੈਂ ਫਿਰ ਜਾਂਦੀ, ਚਲ ਕੀ ਕਰਨਾ ਇੱਥੇ ਬਹਿ ਕੇ।
ਬਹਿ ਜਾ, ਮੈਂ ਚਾਹ ਬਣਾਉਂਦੀ, ਚਾਹ ਨਾ ਬਣਾਵਾਂ?
ਨਹੀਂ ਨਹੀਂ, ਚਾਹ ਕੀ ਪੀਣੀ ਆ।
ਘੁੱਟ ਘੁੱਟ ਚਾਹ ਪੀ ਲਈਏ, ਮੈਂ ਵੀ ਕੱਲੀ ਬੈਠੀ ਆ ਵਿਹਲੀ ਜੀ ਹੋ ਕੇ, ਚਿੱਤ ਜਿਹਾ ਹੋਰ ਤਰ੍ਹਾਂ ਹੁੰਦਾ, ਨਿਆਣੇ ਤੈਨੂੰ ਪਤਾ ਸਕੂਲ ਚੜ ਜਾਂਦੇ ਆ।
ਚਿੱਤ ਤੇ ਫਿਰ ਹੁੰਦਾ ਹੀ ਆ ਫਿਰ ਜਦੋਂ ਬੰਦੇ ਨੂੰ ਸੌ ਸੋਚਾਂ ਸੌ ਟੈਨਸ਼ਨਾਂ ਹੁੰਦੀਆਂ ਹਨਾ, ਮਨ ਚ ਆ ਕੇ ਸ਼ਿ- ਹੋ ਜਾਂਦਾ ਮਨ ਖਰਾਬ।
ਉਹ ਤੇ ਹੁੰਦਾ ਹੀ ਆ। ਆਹੋ, ਮੈਂ ਡੀਕਣ ਡਈ ਅੱਗੇ ਮੈਂ ਵੀ ਵੇਖਣ ਡਈ ਆ, ਮਿੰਟ ਕੁ ਵਿੱਚ ਕੋਈ ਆਵਾਜ਼ ਆਉਂਦੀ ਬਾਹਰ ਤੇ ਮੈਂ ਨਹੀਂ ਵੀ ਖੜੀ ਆ ਹੀ ਨਾ ਗਏ ਹੁਣ। ਡੀਕ ਜੀ ਤੇ ਹੈਗੀ ਐ, ਕੀ ਪਤਾ ਨਹੀਂ ਕਿਉਂ ਲੇਟ ਹੋ ਗਏ ਇੰਨਾ।
ਹਾਂ। ਤੇ ਨਾਲੇ ਉਹਨਾਂ ਨੂੰ ਕਹਿ ਦੀ ਫੋਨ ਕਰਕੇ ਕਿ ਇਹ ਚ ਕਾਹਦਾ ਵੀ ਵੀਰ ਜੇ ਦੇਣ ਆਉਂਦੇ ਜੇ ਤੇ ਕੋਈ ਚੱਜ ਦੀ ਮਠਿਆਈ ਦਿਆ ਕਰੋ, ਮੈਨੂੰ ਆਂਢ ਗੁਆਂਢ ਲੋਕੀ ਗੱਲਾਂ ਕਰਦੇ, ਇਹਦੇ ਚ ਕਿਹੜੀ ਗੱਲ ਵਾ।
ਨਹੀਂ, ਤੁਹਾਨੂੰ ਪਤਾ ਮੈਂ ਫਿਰ ਮੂੰਹ ਨਹੀਂ ਨਾ ਆਪ ਫਿਰ ਵੀ ਜੋ ਮਾਂ ਪਿਓ ਵੀ ਵਾਧੂ ਕਰਦੇ, ਚੱਲ ਫਿਰ ਵੀ।
ਕਦੀ ਲੀੜਾ ਲੱਤਾ ਵੀ ਨੀ ਦੇ ਕੇ ਗਏ ਓਦਾਂ ਹਨਾ। ਕਹਿ ਦਈਦਾ ਹੁੰਦਾ ਵਾ ਤੇ ਇਹ ਚ ਕਿਹੜੀ ਗੱਲ ਵਾ, ਚੀਜ਼ ਦੇਣੀ ਚੱਜ ਦੀ ਦਓ, ਨਹੀਂ ਤੇ ਨਾ ਦਓ, ਐਵੇਂ ਕਾਹਦਾ ਕਿਸੇ ਦਾ ਸਾਂਝ ਜਿਹਾ ਚੱਲਣਾ।
ਨਹੀਂ ਚਲੋ ਕੋਈ ਨਹੀਂ, ਕਿਹੜੀ ਗੱਲੋਂ ਕਹਿਣਾ ਵਾ, ਜੇ ਕੋਈ ਅਗਲਾ ਲੈ ਕੇ ਆ ਹੀ ਜਾਂਦਾ ਵਾ, ਇਹ ਤਾਂ ਥੋੜੀ ਕਹਿਣਾ ਚਾਹੀਦਾ ਵਾ, ਤੈਨੂੰ ਪਤਾ ਵਾ ਫਿਰ ਵੀ ਆਪਣੇ।
ਆਹੋ ਚੱਲ ਤੇਰਾ ਕਿਹੜਾ ਉਹਨਾਂ ਤੇ ਕੋਈ ਹੰਮਾ ਦਾਵਾ ਰਿਹਾ ਵਾ। ਹੰਮਾ ਦਾਵਾ ਹੁੰਦਾ ਆਪਣੇ ਭੈਣ ਭਰਾਵਾਂ ਤੇ, ਕਿਸੇ ਹੋਰ ਤੇ ਥੋੜੀ ਹੁੰਦਾ ਵਾ। ਚੰਗਾ।
ਬਹਿ ਜਾ, ਚਾਹ ਘੁੱਟ ਬਣਾ ਦਿੰਦੀ
ਨਹੀਂ ਚਾਹ ਨੀ ਪੀਣੀ, ਘਰ ਨੀ ਮੇਰੇ ਕੋਈ ਵੀ ਹੈਗਾ, ਉਹਨਾਂ ਰੋਟੀ ਖਾਣੀ ਆ ਗਏ ਹੋਣੇ ਆ।
ਅੱਛਾ।
ਹਾਂ ਮੈਂ ਜਾਵਾਂ, ਚੱਲ ਚੰਗਾ ਫਿਰ। ਤੇ ਫਿਰ ਭਾਂਡਾ ਤੇ ਵਿਹਲਾ ਕਰਕੇ ਦੇ ਦਿੰਦੀ ਮੇਰਾ ਮੈਨੂੰ।
ਚਲ ਚੱਲ ਮੈਂ ਦੇ ਦੇਣੀ ਭਾਂਡੇ ਤੇਰੇ ਦੇ ਦੇਣੀ।
ਹਾਂ ਦੇ ਦੇ, ਸੰਧਾਰਾ ਆਇਆ ਮੈਨੂੰ ਵੀ ਦੇ ਕੇ ਜਾਵੀਂ, ਇਹ ਨਾ ਮੇਰਾ ਹੀ ਚੇਤਾ ਭੁਲਾ ਲਏ।
ਹਾਂ।
ਤੇ ਦੇ ਕੇ ਪਹਿਲਾਂ ਜਾਣਾ ਹੀ ਹੈ ਨਾ, ਮੈਂ ਸਾਰੇ ਪਿੰਡ ਚ ਵੰਡ ਕੇ ਤੇ ਫਿਰ ਦੇ ਕੇ ਜਾਵੀਂ।
ਨਹੀਂ ਨਹੀਂ ਮੈਂ ਜ਼ਰੂਰ। ਨਹੀਂ ਮੈਂ ਦੇ ਕੇ ਆਉਂਗੀ ਤੇਰੇ ਘਰ ਪਹਿਲਾਂ ਦੇ ਆਉਂਗੀ।
ਆਹੋ ਛੇਤੀ ਕਰ ਮੈਨੂੰ ਭਾਂਡੇ ਦੇ, ਮੈਂ ਵਿਹਲੀ ਨੀ ਗੀ, ਮੈਂ ਜਾਣਾ ਅੱਗੇ ਤੋਂ। ਮੈਂ ਸਗੋਂ ਗੱਲਾਂ ਗੱਲਾਂ ਚ ਕਿੰਨਾ ਹੀ ਟਾਈਮ ਹੋ ਗਿਆ ਵਾ।
ਮੈਂ ਤੇਰੀ ਸਗੋਂ ਘੁੱਟ ਚਾਹ ਪੀ ਜਾਂਦੀ ਰਹੀ।
ਨਹੀਂ ਨਹੀਂ ਚਾਹ ਨੀ ਪੀਣੀ, ਗਰਮੀ ਬੜੀ ਆ, ਇਹੋ ਜਿਹੀ ਗਰਮੀ ਚ ਚਾਹ ਤੇ ਅੱਗੇ ਨਿਕਲਣ ਡਈ, ਕਰ ਚਾਹ ਕਿੱਥੇ ਪੀਣੀ। ਆ ਜਾ ਭੈਣਾ, ਕਿੰਨਾ ਚਿਰ ਲਾਤਾ ਈ।
ਲੈ ਆ ਗਈ, ਆ ਗਈ। ਲੈ ਜਾ।
ਚੱਲ ਚੰਗਾ ਫਿਰ ਹੈਂ।
ਚੰਗਾ ਫਿਰ ਲਿਆਉਂਦੀ ਆ।
ਚੰਗਾ।
ਉਹ ਗੇਟ ਮਾੜਾ ਜਿਹਾ ਢੋ ਲਈ ਚੰਗਾ ਜਾਂਦੇ ਜਾਂਦੇ।
ਹਾਂ ਮਾਰ ਦੂੰਗੀ ਕੋਈ ਨੀ।
ਗੱਲ ਤੇ ਇਹਦੀ ਵੀ ਸੱਚੀ ਆ, ਇਹ ਵੀ ਤੈਂ ਜੀ ਮੈਨੂੰ ਨਾ ਹੋਰ ਦੁਖੀ ਕਰ ਗਈ। ਇਹਨੂੰ ਕੀ ਪਤਾ, ਮੈਂ ਤਾਂ ਪਹਿਲਾਂ ਹੀ ਵੇਖਣ ਡਈ ਹਾਂ ਰਾਹ ਉਹਨਾਂ ਦਾ ਵੀ ਉਹ ਜੇ ਤੀਕ ਨਹੀਂ ਆਏ ਕਿ ਆ ਤੇ ਜਾਂਦੇ ਹੁੰਦੇ ਸੀ ਟਾਈਮ ਨਾਲ, ਐਤਕੀ ਪਤਾ ਨਹੀਂ ਤੋਂ ਬਾਅਦ ਮੈਨੂੰ ਗੱਲਾਂ ਸੁਣਾ ਗਈ ਹੈ। ਤੇ ਮੈਨੂੰ ਬਲਕਿ ਸਾੜ ਨਹੀਂ ਆਈ, ਇਹ ਗੱਲ ਕਾਹਦੀ ਸੰਧਾਰਾ ਨਹੀਂ ਦੇਣ ਆਈ, ਗੱਲਾਂ ਹੀ ਕਰਨ ਆਈ, ਚਾਰੂ ਕਰ ਗਈ। ਉਹਨਾਂ ਵਾਲੀ ਵੀ ਹੱਦ ਹੋਈ ਪਈ ਆ, ਕਿੰਨਾ ਸਾਰਾ ਹੀ ਸੌਣ ਲੰਘ ਗਿਆ। ਠੀਕ ਹੈ ਜੀ, ਇਦਾਂ ਦੇ ਤਾਂ ਨਹੀਂ ਆ, ਦੇ ਕੇ ਕੋਈ ਕੰਮ ਵੀ ਪੈ ਸਕਦਾ ਵਾ, ਇਹ ਵੀ ਹੋ ਸਕਦਾ ਵਾ ਵੀ ਕੋਈ ਕੰਮ ਪੈ ਗਿਆ ਹੋਵੇ ਉਹਨਾਂ ਨੂੰ, ਆਊਗੇ ਤੇ ਜ਼ਰੂਰ। ਪਰ ਇੱਕ ਗੱਲ ਸੱਚੀ ਵੀ ਆ, ਜ਼ਮੀਨ ਤੇ ਆਖੀ ਵਾਕਈ ਉਹਨਾਂ ਨਾ ਕਰਾ ਕਰੂ ਲਈ ਆ, ਹੋ ਸਕਦਾ ਨਾ ਆਉਣ। ਉਡੀਕਦੇ ਆ ਜੇ ਸਾਉਣ ਹੈਗਾ ਹੀ ਆ ਕੁਝ, ਆ ਹੀ ਜਾਣ ਖਰੇ। ਆ ਤੇ ਜਾਂਦੀ ਹੁੰਦੀ ਆ ਚਾਚੀ, ਰਹਿੰਦੀ ਨਹੀਂ ਹੁੰਦੀ, ਜਾਂ ਵੀਰ ਨੂੰ ਘਲਾ ਦਿੰਦੀ ਜਾਂ ਚਾਚੀ ਆਪ ਆ ਜਾਂਦੀ। ਉਡੀਕਦੇ ਆ ਹੁਣ ਕੀ ਕਰੀਏ, ਸਰੀਕੇ ਦੀਆਂ ਗੱਲਾਂ ਹੀ ਆ। ਫਿਰ ਇਹ ਤੇ ਨਹੀਂ ਚਲੋ ਸਰੀਕਾ ਦੀਆਂ ਗੱਲਾਂ ਕਰਦਾ ਹੀ ਹੁੰਦਾ ਵਾ, ਪਰ ਮਨ ਜਿਹਾ ਤੇ ਦੁਖੀ ਹੁੰਦਾ ਹੀ ਆ। ਮੈਂ ਤਾਂ ਸਭ ਕੁਛ ਆਪਣਾ ਉਹਨਾਂ ਨੂੰ ਮੰਨਿਆ, ਅਸੀਂ ਤੇ ਜ਼ਮੀਨ ਜਾਇਦਾਦ ਵੀ ਸਭ ਕੁਛ ਕਰਦੀ ਵੀ ਤੇ ਸੋਚਿਆ ਹੀ ਨਹੀਂ, ਮਨ 'ਚ ਫਰਕ ਹੀ ਨਹੀਂ ਜਾਂਦਾ। ਚੱਲ ਉਡੀਕਦੇ ਆ ਕੀ ਕਹਿੰਦੇ ਆ।
ਮੈਨੂੰ ਲੱਗਦਾ ਦੀਦੀ ਲੰਮੇ ਪਏ ਹੋਏ ਆ, ਗਰਮੀ ਬੜੀ ਬਾਹਰ। ਦੀਦੀ, ਦੀਦੀ ਕਿੱਧਰ ਪਏ ਨੇ ਲੰਮੇ? ਪਤਾ ਨਹੀਂ ਹਨੇਰਾ ਹੀ ਕੀਤਾ ਅੰਦਰ। ਲੈ ਆ ਪਏ ਜੇ। ਦੀਦੀ ਉੱਠੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਲੰਮੇ ਪਏ ਜੋ?
ਹਾਂ, ਲੰਮੇ ਪਈ ਹਾਂ ਹੁਣੇ।
ਆਹੋ, ਟਾਈਮ ਹੀ ਲੰਮੇ ਪੈਣ ਦਾ ਵਾ, ਮੈਂ ਵੀ ਗਲਤ ਟਾਈਮ ਤੇ ਆ ਗਈ ਹਾਂ।
ਹਾਂ ਹਾਂ, ਨਹੀਂ ਨਹੀਂ, ਜਸ ਕਰਨ।
ਆ ਸੰਧਾਰਾ ਆਇਆ ਸੀ ਮੇਰਾ।
ਅੱਛਾ, ਸੰਧਾਰਾ, ਚਲ ਫਿਰ ਤਾਂ ਵਧਾਈ ਹੋਵੇ ਤੇ।
ਹਾਂਜੀ ਹਾਂਜੀ। ਤੇ ਦੀਦੀ ਦਾ ਤੁਹਾਡਾ ਨਹੀਂ ਆਇਆ?
ਹਮ,
ਮੈਂ ਅੱਗੇ ਆਖਣੀ ਦੀਦੀ ਨਹੀਂ ਆਏ ਘਰੇ ਦੇਣ।
ਨਹੀਂ, ਮੇਰਾ ਆਇਆ ਹੀ ਨਹੀਂ ਹਜੇ ਤੇ।
ਚੱਲ ਕੋਈ ਨਹੀਂ, ਫਿਰ ਕੀ, ਆ ਜਾਊਗਾ, ਕਿਤੇ ਕੰਮ ਪੈ ਜਾਂਦਾ, ਝੋਨਿਆਂ ਦਾ ਟਾਈਮ ਆ ਤੇ ਇੱਕ ਦੇ ਇੱਕ ਅੱਧਾ ਵਾਰ ਤਾਂ ਹੋ ਹੀ ਜਾਂਦਾ ਵਾਧਾ ਘਾਟਾ।
ਹਾਂ, ਮੈਂ ਪਾਣੀ ਨਾ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ, ਮੈਂ ਤੇ ਹੁਣੇ ਹੀ ਕਿਤੇ ਉਹਨਾਂ ਦੇ ਘਰੇ ਦੇਣ ਗਈ ਹਨਾ, ਆੜੇ ਗਵਾਂਢੀ ਲਾਗੇ, ਤੇ ਉੱਧਰੋਂ ਚਾਹ ਪੀ ਆਈ ਤੇ ਪਾਣੀ ਨੂੰ ਤੇ ਹੁਣ ਜੀ ਨਹੀਂ ਕਰਦਾ।
ਅੱਛਾ ਅੱਛਾ ਅੱਛਾ।
ਤੇ ਆਹ ਕਿੱਧਰ ਆਈ ਸੀ ਗਵਾਂਢਣ? ਦੀਦੀ, ਆਹ ਚੜਤਰੋ ਕਿੱਧਰ ਆਈ ਸੀ?
ਇਹ ਵੀ ਸੰਧਾਰਾ ਹੀ ਦੇਣ ਆਈ ਪ੍ਰੀਤ ਹੁਣੇ।
ਅੱਛਾ, ਸੰਧਾਰਾ ਇਹਦਾ ਕੀ?
ਹਾਂ, ਹੁਣੇ ਗਈ।
ਮੈਂ ਵੇਖਿਆ, ਮੈਨੂੰ ਦੇ ਕੇ ਗਈ ਤੇ ਕਿਸੇ ਨਾ ਕੰਮ ਦੇ ਬਿਸਕੁਟ ਤੇ ਸਮੈਲ ਆਉਂਦੀ ਵਿੱਚ, ਖਾਦੇ ਨਹੀਂ ਤੁਸੀਂ?
ਮੈਂ ਤੇ ਜੇ ਖਾਦੇ ਨਹੀਂ, ਖਾਣੇ ਕੀ ਤੈਨੂੰ ਮੈਂ ਕੀ ਦੱਸਾਂ, ਵੀ ਸੰਧਾਰਾ ਘੱਟ ਦੇ ਕੇ ਗਈ ਤੇ ਮੈਨੂੰ ਆਂਦਰਾਂ ਮੇਰੀਆਂ ਯਾਦ ਨਹੀਂ।
ਹਾਂ, ਇਹਦਾ ਤਾਂ ਤੂੰ ਪਹਿਲੀ ਗੱਲ ਤਾਂ ਬੂਹਾ ਹੀ ਨਾ ਖੋਲਿਆ ਕਰ, ਇਹ ਤੇ ਸਾੜਨੀ ਆਉਂਦੀ ਜਿੱਧਰ ਵੀ ਜਾਂਦੀ ਹੈ। ਮੇਰੇ ਵੱਲ ਤੇ ਆ ਗਈ ਤੇ ਜੋ ਲਾਗੇ ਬਣੇ ਦੇ ਡੇਰੇ ਸਭ ਇਹਨੇ ਚੁਗਲੀਆਂ ਤੇ ਰੱਖੇ, ਉਹਦੀ ਕਰ ਲਾ, ਉਹਦੀ ਕਰ ਲਾ।
ਅੱਛਾ।
ਮੈਂ ਤੇ ਮਹਾਂ ਹੱਥ ਜੋੜ ਕੇ ਕੱਢੀ। ਮੈਨੂੰ ਤਾਂ ਤੇਰੇ ਨਾਲ ਵੀ ਇਹੋ ਕੁਛ ਹੀ ਕਰ ਗਈ, ਤਾਈਓ ਤੇਰਾ ਮੂੰਹ ਲਟਕਿਆ ਵਾ।
ਹਮ,
ਕਹਿ ਗਈ ਹੋਣੀ ਕੁਛ ਉਲਟਾ ਸਿੱਧਾ।
ਤੇ ਮੈਂ ਤੈਨੂੰ ਦੱਸਾਂ, ਇਹ ਤਾਂ ਹੈਗਾ, ਇੱਕ ਤਾਂ ਮੇਰੀਆਂ ਬਗਾਨਿਆਂ ਹੱਥ ਡੋਰ ਆ, ਮੇਰੇ ਕੋਲ ਵੀਰ ਹੋਵੇ ਤੇ ਆਸ ਹੁੰਦੀ ਵੀ ਚੱਲ ਮਾਂ ਤੇ ਹੁੰਦਾ ਫੋਨ ਕਰਕੇ ਕਹਿ ਦੇ।
ਚੱਲ ਕੋਈ ਨੀ ਦੀਦੀ, ਫਿਰ ਕੀ ਹੈ, ਜਿਹੜੇ ਹਰ ਵਾਰੀ ਸੰਧਾਰਾ ਦੇ ਕੇ ਜਾਂਦੇ ਉਹ ਬਿਨਾਂ ਵੀਰਾਂ ਤੋਂ ਦੇ ਜਾਂਦੇ? ਦੱਸ, ਤੈਨੂੰ ਸਮਝਦੇ ਹੀ ਭੈਣ ਆ ਤੇ ਫੇਰ ਹੀ ਆਉਂਦੇ, ਕਿਤੇ ਹੋ ਜਾਂਦਾ ਵਾਧਾ ਘਾਟਾ, ਇਹਦੀਆਂ ਗੱਲਾਂ 'ਚ ਨਾ ਆਇਆ ਕਰ।
ਹਮ, ਤੇ ਮੈਂ ਤੈਨੂੰ ਦੱਸਾਂ, ਟੈਨਸ਼ਨ ਤੇ ਮੈਨੂੰ ਪਹਿਲਾਂ ਹੀ ਬੜੀ ਸੀਗੀ ਤੇ ਉੱਤੋਂ ਇਹ ਬੜੀਆਂ ਆਂਦਰਾਂ ਲੋਕ, ਮੈਂ ਪਹਿਲਾਂ ਹੀ ਡੀਕਣ ਡਈ ਆ ਵੀ ਸਾਰਾ ਸਾਉਣ ਚਲਾ ਗਿਆ ਕਿ ਕਿਉਂ ਨਹੀਂ ਆਈ ਅਜੇ ਤੱਕ।
ਕੋਈ ਨੀ, ਅਜੇ ਹੈਗੇ ਤਿੰਨ ਚਾਰ ਦਿਨ, ਕੋਈ ਨੀ ਆ ਜਾਣਗੇ, ਐਡੀ ਨਾ ਟੈਨਸ਼ਨ ਲਿਆ ਕਰ।
ਹਮ।
ਇਹਦੇ ਆਏ ਸੰਧਾਰਾ ਦੇਣ, ਮੋਟਰਸਾਈਕਲ ਤੇ ਆਏ ਸੰਧਾਰਾ ਦੇਣ, ਦੋ ਜਾਣੇ ਪਤਾ ਆਏ ਮੋਟਰਸਾਈਕਲ ਤੇ, ਇੱਕ ਮਾਂ ਆਈ ਤੇ ਇੱਕ ਪਿਓ ਆਇਆ। ਭਰਾ ਤੇ ਤਾਂ ਉਂਝ ਨਹੀਂ ਵੜਦਾ ਤੇ ਭਰਜਾਈ ਤੇ ਵਰਤਦੀ ਨਹੀਂ ਆ, ਇਹ ਤੇ ਜਾਂਦੀ ਨਹੀਂ ਉੱਥੇ, ਰੱਖੜੀ ਲੈ ਕੇ ਨਹੀਂ ਗਈ ਇਹ ਤੇ ਕਦੀ।
ਆਹੋ, ਹਾਂ ਤੇ ਮੈਨੂੰ ਤੇ
ਹੋਰ ਮੈਨੂੰ ਸਾਰਾ ਹੀ ਪਤਾ, ਮੇਰੀ ਤੇ ਕੰਧ ਨਾਲ ਕੰਧ ਹੈ ਤੇ ਮੈਂ ਪੱਤਾ ਪੱਤਾ ਜਾਣਦੀ ਆਂ। ਤੈਨੂੰ ਤਾਂ ਕੀ ਲਾ ਗਈ ਲੂਤੀਆਂ ਪੂਤੀਆਂ ਤੇ ਤੂੰ ਉੱਥੇ ਬੈਠੀ ਸਿਰ ਸੁੱਟ ਕੇ।
ਤੇ ਕਹਿ ਗਈ ਮੇਰੀਆਂ ਤਿੰਨ ਗੱਡੀਆਂ ਆਈਆਂ, ਤਾਈ ਚਾਚੀ ਦੋ ਤਿੰਨ ਭਰਾ ਭਰਜਾਈਆਂ ਚਾਚੇ ਤਾਇਆਂ ਦੀਆਂ ਨੌਂ ਜੋ।
ਹਾਂ ਨੀ ਮੈਂ ਮਰ ਜਾ ਕਿਤੇ, ਨੀ ਝੂਠ ਮਾਰਨ ਵਾਲੀ ਵੀ ਕਿਤੇ ਆਤੀ ਕਰਾਈ ਜਾਂਦੀ, ਪਤਾ ਨਹੀਂ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਇਹਨੂੰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਹਾਂ, ਤੇ ਮੈਂ ਜਿਹੜੀ ਰਹਿੰਦੀ ਵੀ ਅੱਗੇ ਤੈਨੂੰ ਪਤਾ ਟੈਨਸ਼ਨ ਤੇ ਹੁੰਦੀ ਹੈ ਜਿੰਨਾ ਚਿਰ ਆਉਂਦਾ ਨੀ।
ਮੋਟਰਸਾਈਕਲ ਤੇ ਆਈ, ਮੋਟਰਸਾਈਕਲ ਤੇ ਆਈ, ਉਹ ਵੀ ਦਵਾ ਦਵਾ ਅੰਦਰ ਵਾੜ ਲਏ ਵੀ ਕਿਤੇ ਗਵਾਂਢੀਆਂ ਨੂੰ ਨਾ ਪਤਾ ਲੱਗ ਜਾਏ। ਪਤਾ ਤੇ ਸਾਨੂੰ ਲੱਗ ਹੀ ਜਾਂਦਾ ਕੀ ਲੈ ਕੇ ਆਏ।
ਆਹੋ, ਤੁਹਾਡੇ ਤੇ ਲੱਗ ਗਿਆ, ਮੈਨੂੰ ਤੇ ਪਛਵਾੜੀ ਪੈ ਜਾਂਦੀ।
ਹਾਂ ਹਾਂ, ਮੇਰੀ ਤੇ ਕੰਧ ਨਾਲ ਕੰਧ ਹੈ, ਮੇਰੀ ਤੇ ਟੂਟੀ ਉੱਥੇ ਲੱਗੀ, ਮੈਂ ਤੇ ਲੀੜੇ ਹੀ ਉੱਥੇ ਕੰਧ ਨਾਲ ਧੋਨੀ ਹੈ। ਹਾਂ, ਤੇ ਤਾਂ ਮੈਨੂੰ ਸਾਰਾ ਹੀ ਦਿਖਦਾ ਵਾ।
ਹੂੰ, ਤਾਂ ਤੇ ਚੱਲ ਉਹ ਹੈ ਗੱਲ ਹੈ ਵਾ, ਗੱਲਾਂ ਤੇ ਇੱਥੇ ਵੀ ਬੜੀਆਂ ਹੀ ਕਰ ਗਈ ਜੋ ਨਹੀਂ ਆਉਣਾ ਉਹਨਾਂ ਕੋਈ ਨਹੀਂ ਬਣਦੇ ਹੁੰਦੇ, ਤੈਨੂੰ ਪਤਾ ਆਪ ਨੂੰ ਵੀ ਪਤਾ ਹੀ ਹੈ ਵੀ ਜੋ ਅਸਲੀ ਭਰਾਵਾਂ ਨੇ ਉਹ ਭਰਾ ਹੀ ਰਹਿ ਜਾਂਦੇ, ਮਾਂ ਪਿਓ ਜਿੰਨੇ ਆਉਣਾ ਵਾ।
ਚੱਲ ਕੋਈ ਨੀ, ਫਿਰ ਕੀ ਦੀਦੀ, ਤੂੰ ਟੈਨਸ਼ਨ ਨਾ ਲਿਆ ਕਰ, ਬਥੇਰਾ ਕਰਦੇ ਤੇਰੇ ਨਾਲ।
ਤੇ ਚੱਲ ਫਿਰ ਵੀ ਹੁਣ ਆਸ ਉਹੀ ਨਾ ਵੀ ਹੁਣ ਆਸ ਉਹੀ ਹੈ ਜੋ ਕੁਛ ਹੈ ਹੀ ਉਹੀ ਹੈ, ਚੱਲ ਮਾੜਾ ਚੰਗਾ ਕਰ ਜਾਂਦੇ ਜਿੰਨੇ ਜੋਗੇ ਹੈਗੇ ਆ।
ਹੁਣ ਜਿਹਨੂੰ ਹਾਂਜੀ, ਨਾਲੇ ਜਿੰਨੇ ਜੋਗਾ ਕੋਈ ਹੈਗਾ ਓਨਾ ਹੀ ਕਰਦਾ। ਹੁਣ ਲੋੜ ਤੋਂ ਵੱਧ ਕੌਣ ਕਿਸੇ ਦਾ ਕਰਦਾ ਈ?
ਹੂੰ
ਹੁਣ ਤੇ ਅੱਜ ਕੱਲ੍ਹ ਤਾਂ ਆਪਣੇ ਘਰਾਂ ਦੇ ਗੁਜ਼ਾਰੇ ਮਸਾਂ ਹੁੰਦੇ ਆ।
ਸਹੀ ਗੱਲ ਵਾ।
ਹਾਂ, ਤੇ ਐਵੇਂ ਫਿਰ ਜ਼ਿਆਦਾ ਮੂੰਹ ਟੱਡੋ ਤੇ ਤੁਹਾਨੂੰ ਪਤਾ ਮੱਖੀਆਂ ਪੈਂਦੀਆਂ।
ਨਹੀਂ ਤੇ ਹੁਣ ਆਪਣਾ ਇੱਥੇ ਤਿੰਨਾਂ ਚੌਹਾਂ ਘਰਾਂ 'ਚ ਆਪਣਾ ਹੀ ਆਉਂਦਾ ਵਾ ਤੇ ਵਿਆਹ ਹੁਣ ਤੇ ਲੋਕੀ ਹਟਦੇ ਹੀ ਜਾਂਦੇ ਆ, ਅਗਲੀ ਗੱਲ ਬਾਹਲਾ ਦਿੰਦੇ ਹੀ ਨਹੀਂ ਗੇ।
ਹਾਂ, ਨਹੀਂ ਨਾਲੇ ਕੋਈ ਜਿੰਨੇ ਜੋਗਾ ਹੁੰਦਾ ਕਰ ਹੀ ਜਾਂਦਾ। ਤੂੰ ਇਹ ਬਿਸਕੁਟ ਖਾ ਕੇ ਵੇਖੀ ਚਤਰੋ ਦੇ ਕਿਤੇ ਕਿਸੇ ਨਾ ਕੰਮ ਦੇ ਬਿਸ।
ਨਹੀਂ ਤੇ ਮੈਂ ਤੇ ਖਾਧੇ ਹੁੰਦੇ ਦੱਸ, ਮੈਂ ਤੇ ਇੱਥੇ ਹੀ ਪੈ ਗਈ ਦੁਖੀ ਹੋ ਕੇ।
ਅਸੀਂ ਤੇ ਕੁੱਤਿਆਂ ਨੂੰ ਪਾਏ, ਜਿਹੜਾ ਰੱਖਿਆ ਨੀ ਮੈਂ ਕੁੱਤਾ ਜਿਹਾ, ਉਹਨੂੰ ਪਾਏ।
ਹਾਂ।
ਕਿਸੇ ਨਾ ਕੰਮ ਦੇ। ਮੈਂ ਤੇ ਨਿਆਣਿਆਂ ਨੂੰ ਵੀ ਦਿੱਤੇ ਵੀ ਨਿਆਣੇ ਬਿਮਾਰ ਹੋਣਗੇ। ਇਹਦੀਆਂ ਗੱਲਾਂ 'ਚ ਨਾ ਆਇਆ ਕਰੇ ਤੇ ਦੋ ਨਾਲ ਲਾ ਕੇ ਹੋਰ ਦੱਸਦੀ।
ਅੱਛਾ।
ਜੇ ਕੋਈ ਪੁੱਛਣੀ ਦੀ ਮੈਨੂੰ ਪੁੱਛਿਆ ਕਰ, ਮੈਨੂੰ ਸਾਰਾ ਪਤਾ ਹੁੰਦਾ ਇਹਦੇ ਘਰ ਦਾ।
ਆਹੋ। ਨਾ ਤੈਨੂੰ ਪਤਾ ਮੈਂ ਕੀ ਗੱਲ ਨਹੀਂ, ਜਿੰਨਾ ਚਿਰ ਆਪਦਾ ਨਹੀਂ ਕੋਈ ਤੱਕ ਨਾ ਗੱਲਾਂ ਕਰਦੀ, ਮੈਂ ਤੇ ਕਦੀ ਦੁੱਖ ਕਿਹਾ ਹੀ ਨਹੀਂ ਉਹਨੂੰ, ਜੋ ਕਹਿ ਜੇ ਕਰਦੇ ਸੱਚ ਹੀ ਸੱਚ ਆ।
ਨਾ ਤੂੰ ਟੈਨਸ਼ਨ ਨਹੀਂ ਲੈਣੀ, ਕੋਈ ਨਹੀਂ ਆ ਜਾਣਗੇ। ਫਿਰ ਕੀ ਹੈ, ਆਈ ਵਾਰੀ ਆਉਂਦੇ ਨੇ, ਥੋੜਾ ਦੇ ਦੇਣ ਜ਼ਿਆਦਾ ਦੇ ਦੇਣ, ਆਉਂਦੇ ਤੇ ਹੈਗੇ ਨਾ। ਬੰਦੇ ਦੀ ਮੇਨ ਗੱਲ ਹੁੰਦੀ ਆਉਂਦਾ ਹੈ ਕਿ ਨਹੀਂ ਆਉਂਦੇ।
ਆਹੋ ਦੇ ਦੇਣਾ ਪ੍ਰੀਤ। ਨਾਲੇ ਉਹਨਾਂ ਦੀ ਵੀ ਗੱਲ ਵਾ, ਅੱਗੇ ਨਾ ਆ ਜਾਂਦੇ ਹੁੰਦੇ ਸੀ ਅੱਧਾ ਕੁ ਸੌਣ ਲੰਘਿਆ। ਟੈਨਸ਼ਨ ਤੇ ਮੈਂ ਪਹਿਲਾਂ ਹੀ ਡੀਕਣ ਡਈ ਆ ਤੇ ਕਈ ਮਨ 'ਚ ਗੱਲਾਂ ਆਉਂਦੀਆਂ।
ਕੋਈ ਨੀ, ਅਜੇ ਸੰਗਰਾਂਦ ਆਉਣੀ, ਅਜੇ ਹੈਗੇ ਤਿੰਨ ਚਾਰ ਦਿਨ, ਕੋਈ ਨਹੀਂ ਆ ਜਾਣਗੇ।
ਆਹੋ, ਕੀ ਤਾਂ ਕਿਸੇ ਵੇਲੇ ਕੋਈ ਕੰਮ ਹੀ ਪੈ ਜਾਂਦਾ ਵਾ ਕਿ।
ਹਾਂ, ਝੋਨਿਆਂ ਦਾ ਟਾਈਮ ਆ, ਆ ਜਾਣਗੇ, ਕੋਈ ਨਹੀਂ, ਫਿਰ ਕੀ ਆ ਜਾਣਗੇ।
ਹਮ। ਮੈਂ ਤੇਰੇ ਤੇ ਕੋਈ ਸੂਟ ਨਹੀਂ ਦੇ ਕੇ ਜਾਂਦੇ, ਤੇਰਾ ਤੇ ਪਿਛਲੀ ਪਿਛਲੀ ਰਾਤ ਤੇਰੇ ਘਰੇ ਵੀ ਮੈਂ ਦੇ ਕੇ ਆਈ ਨਾ।
ਤੂੰ ਸੁਣਾ, ਨਿਆਣੇ ਕੀ ਕਰਦੇ? ਹਾਂ, ਆਇਆ ਸੀ।
ਆਹੋ, ਤੇ ਇਹਦੇ ਘਰੇ ਵੀ ਕਹਿੰਦੀ ਪਿਛਲੀ ਵਾਰ ਕਿੱਥੇ ਆਇਆ, ਉਦੋਂ ਪਿਛਲੀ ਵਾਰ ਆਇਆ ਤੇ ਕਹਿੰਦੀ।
ਉਹ ਹਾਏ, ਤੈਨੂੰ ਪਤਾ ਸਾੜ ਆਈ ਤੇ ਉਹ ਦੂਜੇ ਸਾੜ ਨਹੀਂ ਤੇ ਉਹ ਤੇ ਉਹਦੀ ਤੇ ਦਾਲ ਗਲ ਗਈ ਤੇ ਤੂੰ ਤੁਸੀਂ ਬੈਠੀ ਹੋਈ ਹੈ ਸਿਰ ਸੁੱਟ ਕੇ।
ਆਹੋ, ਤੇ ਸੂਟ ਸਾਟ ਤੈਨੂੰ ਅਸੀਂ ਤੂੰ ਤੇ ਐਵੇਂ ਮਾਰੀ ਜਾਨੀ ਸੂਟ ਤੈਨੂੰ। ਮੈਂ ਤੈਨੂੰ ਦੱਸਾਂ, ਮੈਂ ਤੇ ਨਾ ਬਾਅਦ ਚ ਵੇਖ ਕੇ ਵੀ ਨਹੀਂ ਕੀ ਆ ਕੀ ਨਹੀਂ, ਖਾ ਕੇ ਵੀ ਨਹੀਂ ਪੂਰਾ ਵੇਖਿਆ ਵੀ ਕਿੱਦਾਂ ਦਾ ਵਾ, ਤੇ ਮੈਂ ਤੇ ਇੱਥੇ ਹੀ ਪੈ ਗਈ, ਮੇਰੇ ਤੋਂ ਤੇ ਹਿੱਲਿਆ ਨਹੀਂ ਗਿਆ।
ਹਮ।
ਤੈਨੂੰ ਪਤਾ ਟੈਨਸ਼ਨ ਤੇ ਫਿਰ ਕਿੰਨੀ ਹੁੰਦੀ ਆ ਵੀ ਜਿੰਨਾ ਚਿਰ ਕੋਈ ਹੁੰਦਾ ਨੀ।
ਉਹ ਖਾਦੇ ਵੀ ਕਿਹੜੇ ਜਾਣੇ ਚ ਵੇਖ ਵੀ ਲੈਂਦੀ ਉਹ ਤੇ ਕਿਸੇ ਨਾ ਕੰਮ ਦੇ।
ਆਹੋ, ਤੇ ਗੱਲਾਂ ਵੇਖ ਕਿੰਨੀਆਂ ਹੀ ਕਰਦੀ। ਮੈਨੂੰ ਆਂਦੀ ਚਾਚਾ ਮੇਰੇ ਘਰ ਦੇ ਬਾਰੇ ਕਹਿੰਦੇ ਤੇਰੇ ਝੂਠ ਨਾ ਮੰਮੀ ਨਾਲ ਤਿੰਨ ਗੱਡੀਆਂ ਆਈਆਂ ਨੇ, ਦਸ ਪੰਦਰਾਂ ਜਾਣੇ ਗਿਣਾ ਤੇ।
ਤੈਨੂੰ ਕੀ ਆਂਦੀ ਮੈਂ ਗੱਡੀ ਤੇ ਆਇਆ? ਓ ਨਹੀਂ, ਮੈਂ ਮਰ ਜਾ, ਝੂਠ ਤੇ ਵੀ ਆਪ ਤਿੰਨ ਲਾਈ ਜਾਂਦੀ। ਤੂੰ ਬੜੇ ਕਹਿੰਦੇ ਤੇ ਟਰੱਕ ਨਹੀਂ ਲਏ ਤਿੰਨ ਗੱਡੀਆਂ।
ਮੈਂ ਦੱਸ ਤੈਨੂੰ ਪਤਾ ਵਾ ਮੈਂ ਗੱਲ ਤਾਂ ਕਰਾਂ ਕਿ ਗੱਲ ਕਰਨ ਜੋਗਾ ਹੋਵੇ।
ਗੱਡੀ ਦੇ ਤੇ ਕਿਤੇ ਰਿਸ਼ਤੇਦਾਰ ਕਿਸੇ ਕੋ ਵੀ ਨਹੀਂ ਹੈਗੀ।
ਆਹੋ, ਤੇ ਮੈਨੂੰ ਆਂਦੀ ਸਾਡੇ ਤੇ ਘਰ ਦੀਆਂ ਤਿੰਨ ਗੱਡੀਆਂ ਤੇ ਚਾਚੇ ਕੋ ਗੱਡੀ ਉਹ ਫਲਾਣੇ ਕੋ ਗੱਡੀ, ਉਹ ਆਈ ਸਾਰੇ ਜਾਣੇ।
ਝੂਠ ਹੀ ਮਾਰੀ ਜਾ। ਤੂੰ ਗੜੀ ਕਹਿਣਾ ਸੀ ਵੀ ਗਲੀ ਤੇ ਮੇਰੇ ਥਾਣੀ ਲੰਘਣਾ ਤੂੰ।
ਆਹੋ, ਨਹੀਂ ਤੇ ਬੰਦਾ ਜੇ ਦੁੱਖ ਵੰਡਾਉਣ ਵਾਲਾ ਹੋਵੇ ਵੀ ਹੁਣ ਤੂੰ ਵੀ ਆ ਹੈਂ, ਤੇ ਵੀ ਬੰਦੇ ਦਾ ਦੁੱਖ ਹੌਲਾ ਹੋ ਜਾਂਦਾ ਵੇਖੋ ਵੇਖੀ, ਤੇ ਜੇ ਆਪਾਂ ਚੜ ਕੇ ਗੱਲ ਕਰਨੀ ਤਾਂ ਦੁੱਖ ਹੋਰ ਵੱਧ ਜਾਂਦਾ ਵੀ ਤੂੰ ਦੱਸ ਵੀ।
ਹਮ। ਉਹਦੀਆਂ ਗੱਲਾਂ 'ਚ ਨਾ ਆਇਆ ਕਰ। ਰਿਸ਼ਤੇਦਾਰ ਤੇ ਕਿਸੇ ਕੋ ਗੱਡੀ ਨਹੀਂ ਹੈਗੀ ਤੇ ਮੋਟਰਸਾਈਕਲ ਹੀ ਹੈ ਸਾਰਿਆਂ ਕੋ। ਤੇ ਆਏ ਨੀ ਮੰਮੀ ਡੈਡੀ ਇਹਦਾ ਮੋਟਰਸਾਈਕਲ ਤੇ, ਮੈਂ ਤੇ ਆਪ ਵੇਖੇ।
ਹਾਂ, ਤੇ ਵੇਖ ਲਾ ਗੱਲਾਂ ਅੰਬਰਾਂ ਨੂੰ ਟਾਕੀਆਂ ਹੀ ਲਾਈ ਗਈ।
ਝੂਠ ਹੀ ਮਾਰੀ ਜਾਂਦੀ ਤੇ ਮੇਰੇ ਨਾਲ ਥੋੜੀ ਬੋਲੀ ਆ ਵੀ ਤੇਰੇ ਗੇਟ ਥਾਣੀ ਲੰਘੀ, ਮੇਰੇ ਨਾਲ ਥੋੜੀ ਬੋਲੀ।
ਹਾਂ।
ਉਹਨੂੰ ਪਤਾ ਨਹੀਂ ਇਹਨੇ ਸਾਰਾ ਕੁਝ ਦੱਸ ਦੇਣਾ।
ਮੈਨੂੰ
ਵੇਖ ਤੇ ਕਾਹਲੀ ਕਾਹਲੀ ਤੁਰਨ ਲੱਗ ਗਈ। ਇਹਨੂੰ ਹੋਣਾ ਕਿਤੇ ਬੁਲਾ ਲੂ। ਮੈਂ ਇਹਨੂੰ ਬੁਲਾ ਕੇ ਦੱਸ ਕੀ ਲੈਣਾ? ਮੈਂ ਤੇ ਸੰਧਾਰਾ ਪਤਾ ਨਹੀਂ ਤਾਂ ਕਿੱਦਾਂ ਫੜ ਲਿਆ। ਉਹ ਵੀ ਮੈਨੂੰ ਟੱਕਰ ਗਈ ਰਾਹ 'ਚ।
ਹੂੰ।
ਮੈਂ ਤੇ ਗਵਾਂਢੀਆਂ ਦੇ ਚੱਲੀ ਹਾਂ ਦੇਣ, ਫਿਰ ਮਾਰੀ ਦੀ ਨੂੰ ਫੜਾਉਣਾ ਪਿਆ।
ਅੱਛਾ ਅੱਛਾ ਅੱਛਾ।
ਹੂੰ, ਮੈਂ ਤੇ ਇਹਨਾਂ ਵਰਤਣਾ ਹੀ ਛੱਡਿਆ ਹੋਇਆ, ਕਿਉਂਕਿ ਗੱਲਾਂ ਤੇ ਚੱਜ ਦੀਆਂ ਨਹੀਂ ਕਰਦੀ।
ਚਲੋ ਹੈਗੀ ਤੇ ਓਦਾਂ ਏਦਾਂ ਦੀ ਆ ਗੱਲ ਨਹੀਂ ਵੇਖ ਲਾ।
ਗੱਲ ਤੇ ਇਹਨੇ ਕਰਨੀ ਉਹ ਪਤਾ ਨੀ ਕਿੱਥੋਂ ਕੱਢਣੀ ਆ।
ਪਰ ਮੈਂ ਕਿਹਾ ਵੀ ਧਿਆਨ ਗੁਆਂਢ ਨਹੀਂ ਬਣਦੀ ਤੇ ਭਰਜਾਈਆਂ ਨਾਲ ਕਿੱਥੇ ਬਣਦੀ ਹੋਊਗੀ, ਤੇ ਮੈਂ ਤਾਂ ਮੈਨੂੰ ਆਂਦੀ ਮੰਮੀ ਤੇ ਸਾਰੇ ਹੀ ਆਏ ਤੇ ਚਾਚੇ ਵੇਖੀ ਤੇ ਇੰਨਾ ਵਰਤਦੇ।
ਤੈਨੂੰ ਮੈਂ ਦੱਸਣ ਤੇ ਦਈ ਏ, ਭਰਾ ਭਰਜਾਈ ਤੇ ਆਉਂਦੇ ਹੀ ਨਹੀਂ ਨੇ। ਭਰਾ ਭਰਜਾਈ ਤੇ ਆਉਂਦੇ ਹੀ ਨਹੀਂ।
ਅੱਛਾ।
ਚੱਲ ਚੱਲ ਭੈਣਾ, ਮੈਨੂੰ ਪਲੇਟ ਵੇਲੀ ਕਰ ਦੇ, ਮੈਂ ਤਿੰਨਾਂ ਚੌਵਾਂ ਘਰਾਂ 'ਚ ਨਾ ਹੋਰ ਜਾਣਾ ਵਾ।
ਮੈਂ ਕਰ ਦਿੰਦੀ। ਅੱਛਾ ਅੱਛਾ, ਜਾਣਾ।
ਠੀਕ ਆ, ਤੇ ਇਹਦੀਆਂ ਗੱਲਾਂ 'ਚ ਨਾ ਆਇਆ ਕਰ, ਬਥੇਰਾ ਕਰਦੇ ਤੇਰੇ ਭਰਾ, ਮੈਨੂੰ ਪਤਾ। ਆਈ ਵਾਰੀ ਤੇ ਤੇਰਾ ਸੰਧਾਰਾ ਆਉਂਦਾ, ਰੱਖੜੀ ਤੇ ਤੂੰ ਜਾਨੀ ਐ, ਸਾਰੇ ਉਹ ਤੇਰੇ ਤਿਉਹਾਰ ਮਨਾਉਂਦੇ ਆ, ਹੋਰ ਉਹਨਾਂ ਦਾ ਕੀ ਕਰਨਾ ਆ?
ਉਹ ਇਹ ਤੇ ਹੈਗਾ ਵਾਕਈ ਕਿਤੇ।
ਪਿੱਛੇ ਜੇ ਤੂੰ ਕੁੜੀ ਦਾ ਜਨਮ ਦਿਨ ਮਨਾਇਆ, ਸਾਰੇ ਆਏ, ਹੋਰ ਦੱਸ ਕੀ ਚਾਹੀਦਾ?
ਹੂੰ।
ਇਹੋ ਕੁਛ ਹੀ ਹੁੰਦਾ ਵਾ।
ਆਹੋ ਤੇ ਹੈਗਾ।
ਤੇ ਸਤਾ ਕਰਦੇ ਤੂੰ ਮੇਰਾ ਭਾਂਡਾ ਵਿਹਲਾ ਤੇ ਟੈਨਸ਼ਨ ਨਾ ਲੈ, ਚੁੱਪ ਕਰਕੇ ਟੈਨਸ਼ਨ ਫਰੀ ਹੋ ਕੇ ਲੰਮੇ ਪਏ, ਅਜੇ ਹੈਗੇ ਤਿੰਨ ਚਾਰ ਦਿਨ, ਆ ਜਾਣਗੇ।
ਮੈਂ ਤੇ ਨਹੀਂ, ਚੱਲ ਤੂੰ ਤੇ ਬਾਬਾ ਮੇਰਾ ਦਿਲ ਹੌਲਾ ਜਿਹਾ ਕਰਤਾ ਹੀ, ਨਹੀਂ ਤੇ ਮੈਂ ਤੇ ਨਾ ਮੇਰਾ ਤਾਂ ਸ਼ਾਮਾਂ ਤੱਕ ਭਾਵੇਂ ਉਹ ਬੀਪੀ ਲੋ ਹੋ ਜਾਂਦਾ, ਜਿੱਦਾਂ ਇਹਨੇ ਮੈਨੂੰ ਟੈਨਸ਼ਨ ਪਾਤੀ।
ਤੂੰ ਤੇ ਜਾਣ ਕੇ ਟੈਨਸ਼ਨ ਲੈਂਦੀ ਆ ਤੇ ਤੇ ਨਹੀਂ ਨਹੀਂ, ਚਾਹ ਨਾ ਮੈਂ ਤੈਨੂੰ ਦੱਸਣ ਤੇ ਦਈ ਆ, ਗਰਮੀ ਬੜੀ, ਚਾਹ ਨੂੰ ਤੋਜਾ ਹੀ ਨਹੀਂ ਜੀ ਕਰਦਾ, ਤੇ ਉਹ ਮੈਂ ਗਵਾਂਢੀਆਂ ਤੋਂ ਪੀ ਆਈ, ਬਦੋ ਬਦੀ ਪਿਆਤੀ ਉਹਨਾਂ ਨੇ।
ਤੇ ਤੂੰ ਸਗੋਂ ਚਾਹ ਘੁੱਟ ਪੀ ਜਾਂਦੀ, ਮੈਂ ਬਣਾਉਂਦੀ। ਅੱਛਾ।
ਹਾਂ।
ਚੱਲ ਠੀਕ, ਮੈਂ ਨਾ ਤੈਨੂੰ ਜ਼ਰੂਰ ਪਹਿਲੀ ਅੱਜ ਤੇਰੇ ਘਰ ਦੇ ਕੇ ਆਊਂ, ਜੇ ਮੇਰਾ ਵੀਰ ਆਇਆ ਨਾ ਲੈ ਕੇ ਸੰਧਾਰਾ, ਤੇ ਚੱਲ ਮੈਂ ਆਉਂਗੀ ਚੰਗਾ।
ਹਾਂ, ਮੈਨੂੰ ਦੋ ਬਿਸਕੁਟ ਵੱਧ ਦੇ ਆਵੀਂ ਚੰਗਾ, ਤੇਰੇ ਬਿਸਕੁਟ ਬੜੇ ਸਵਾਦ ਹੁੰਦੇ।
ਕੋਈ ਨੀ ਗਾ, ਮੈਂ ਵਾਧੂ ਤੇਰੀ ਗੱਲ ਆਹ ਕੋਈ ਨੀ, ਮੈਂ ਦੇ ਕੇ ਆਉਂਗੀ।
ਠੀਕ ਆ, ਛੇਤੀ ਲਿਆ ਦੇ।
ਇਹ ਜੇ ਮੈਂ ਤੇਰੇ ਘਰ ਹੀ ਦੇ ਕੇ ਆਉਂਗੀ ਸੰਧਾਰਾ।
ਭੈਣਾ ਛੇਤੀ ਆਵੀਂ, ਮੇਰੇ ਵੀ ਨਿਆਣੇ ਉੱਠ ਪਏ ਹੋਣੇ ਆ, ਮੈਂ ਵੀ ਜਾਵਾਂ ਘਰੇ। ਆਹ ਇਹਦੇ ਨਵੇਂ ਨਹੀਂ ਪੱਖਾ ਲਾ ਕੇ ਠੰਡਾ ਕਮਰਾ ਕਿਤੇ ਦਾ ਤੇ।
ਮੈਂ ਤੇ ਨਹੀਂ ਸਗੋਂ ਘੁੱਟ ਘੁੱਟ ਚਾਹ ਪੀ ਲਈ, ਬਹਿ ਲੈਂਦੀ ਤੇ ਦੁਪਹਿਰ ਹੋਈ ਸੀ।
ਨਹੀਂ ਦੀਦੀ, ਇੱਕ ਤੇ ਵਿਹਲੀ ਹੋ ਕੇ ਹੋਈ, ਫਿਰ ਪੀਵਾਂਗੇ ਚਾਹ।
ਚੱਲ ਠੀਕ ਆ, ਫਿਰ ਆ ਜੀ ਆ ਵਿਹਲੇ ਟਾਈਮ ਤੇ, ਕੋਈ ਨੀ।
ਹਾਂ, ਨਾ ਜਾਵਾਂ ਘਰੇ, ਦੁਪਹਿਰ ਲੱਗੀ, ਨਿਆਣੇ ਬਾਹਰ ਨਾ ਤੁਰੇ ਫਿਰਦੇ ਹੋਣ।
ਆਹੋ, ਇਹ ਵੀ ਹੈਗਾ, ਨਿਆਣੇ ਤੇਰੇ ਛੋਟੇ ਇਹਨਾਂ ਦੇ ਘਰੇ ਹੁੰਦੇ, ਹਟ ਤੇ ਸਕੂਲ ਚੱਲ ਜਾਂਦੇ, ਚੱਲ ਜਾਂਦੇ, ਦੁਪਹਿਰ ਵੀ ਬੜੀ ਚ ਦੁਪਹਿਰ ਹੀ ਆ ਗਈ। ਆਹ ਦੇਖ ਨੀ, ਮਨ ਹੌਲਾ ਕਰ ਗਈ ਉਹਨੇ ਤੇ ਐ ਮੈਨੂੰ ਟੈਨਸ਼ਨ ਹੀ ਪਾਤਾ ਸ਼ਾਮਾਂ ਤੱਕ, ਤੇ ਜਿਹੜੇ ਹਿਸਾਬ ਨਾਲ ਮੈਨੂੰ ਉਹਨੇ ਗੱਲਾਂ ਕੀਤੀਆਂ, ਮੇਰੇ ਤੋਂ ਤਾਂ ਉਹ ਨੀ ਉੱਠਿਆ ਜਾਣਾ ਸੀ। ਇਹਦਾ ਓਦਾਂ ਸੁਭਾਅ ਚੰਗਾ ਵੇਖ ਨੀ ਵਿਚਾਰੀ, ਉਹ ਤੇ ਓਦਾਂ ਵਾਕਈ ਅੰਬਰਾਂ ਨੂੰ ਟਾਕੀਆਂ ਲਾਉਂਦੀ ਰਹਿੰਦੀ ਹੈ, ਫੁਕਰੀ ਬਹੁਤ ਵੇਖਾਂ ਦੀ। ਮੈਨੂੰ ਤੇ ਤਿੰਨ ਗੱਡੀਆਂ ਆਈਆਂ ਸੀ, ਆਏ ਤੇ ਮੋਟਰਸਾਈਕਲ ਦੇ ਮਾਂ ਪਿਓ ਹੀ ਤੇ ਤਿੰਨ ਗੱਡੀਆਂ ਦੱਸਤੀਆਂ। ਚੱਲ ਕੋਈ ਨੀ ਗਾ, ਆਪਾਂ ਕੀ ਲੈਣਾ।